ਮਾਰੂ ਮਹੱਲਾ ਪਹਿਲਾ। ਕੋਈ ਆਖੈ ਭੂਤਨਾ ਕੋ ਕਹੈ ਬੇਤਾਲਾ। ਦੁਨੀਆ ਦੇ ਲੋਕਾਂ ਨਾਲ ਡੂੰਘੀਆਂ ਸਾਂਝਾਂ ਨਾ ਪਾਉਣ ਕਰਕੇ ਕੋਈ ਆਖਦਾ ਹੈ ਕਿ ਨਾਨਕ ਤਾਂ ਕੋਈ ਭੂਤ ਹੈ, ਕਿਉਂਕਿ ਬੰਦਿਆਂ ਤੋਂ ਤ੍ਰਹਿੰਦਾ ਹੈ। ਕੋਈ ਆਖਦਾ ਹੈ ਕਿ ਨਾਨਕ ਕੋਈ ਜਿੰਨ ਹੈ ਜੋ ਬੰਦਿਆਂ ਤੋਂ ਪਰੇ ਪਰੇ ਜੂਹ ਉਜਾੜ ਵਿੱਚ ਹੀ ਬਹੁਤਾ ਚਿਰ ਟਿਕਿਆ ਰਹਿੰਦਾ ਹੈ। ਕੋਈ ਆਖੈ ਆਦਮੀ ਨਾਨਕ ਵਿਚਾਰਾ, ਪਰ ਕੋਈ ਬੰਦਾ ਆਖਦਾ ਨਹੀਂ, ਨਾਨਕ ਹੈ ਤਾਂ ਸਾਡੇ ਵਰਗਾ ਆਦਮੀ ਹੀ, ਉਂਝ ਹੈ ਆਜਿਜ਼ ਜਿਹਾ। ਭਇਆ ਦੀਵਾਨਾ ਸ਼ਾਹ ਕਾ ਨਾਨਕ ਬਹੁ ਰਾਨਾ। ਮੈਂ ਸ਼ਾਹ ਪ੍ਰਭੂ ਦੇ ਨਾਮ ਦਾ ਆਸ਼ਿਕ ਹੋ ਗਿਆ ਹਾਂ, ਇਸ ਵਾਸਤੇ ਦੁਨੀਆ ਆਖਦੀ ਹੈ ਕਿ ਨਾਨਕ ਝੱਲਾ ਹੋ ਗਿਆ। ਹਉ ਹਰ ਬਿਨ ਅਵਰ ਨਾ ਜਾਣਾ ਰਹਾਉ। ਮੈਂ ਪ੍ਰਮਾਤਮਾ ਤੋਂ ਬਿਨਾਂ ਕਿਸੇ ਹੋਰ ਨਾਲ ਡੂੰਘੀਆਂ ਸਾਂਝਾਂ ਨਹੀਂ ਪਾਉਂਦਾ। ਤੋ ਦੀਵਾਨਾ ਜਾਣੀਐ ਜਾਂ ਭੈ ਦੀਵਾਨਾ ਹੋਏ। ਦੁਨੀਆ ਦੇ ਲੋਕਾਂ ਦੀਆਂ ਨਜ਼ਰਾਂ ਵਿੱਚ ਉਦੋਂ ਮਨੁੱਖ ਨੂੰ ਝੱਲਾ ਸਮਝਿਆ ਜਾਂਦਾ ਹੈ ਜਦੋਂ ਉਹ ਦੁਨੀਆ ਦੇ ਡਰ ਫਿਕਰਾਂ ਵੱਲੋਂ ਬੇਪਰਵਾਹ ਜਿਹਾ ਹੋ ਜਾਂਦਾ ਹੈ। ਏਕੀ ਸਾਹਿਬ ਬਾਹਰਾ ਦੂਜਾ ਅਵਰ ਨ ਜਾਣੈ ਕੋਏ। ਇੱਕ ਪ੍ਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਪਛਾਣਦਾ, ਕਿਸੇ ਹੋਰ ਦੀ ਖੁਸ਼ਾਮਦ ਮੁਥਾਜੀ ਨਹੀਂ ਕਰਦਾ। ਤੋ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ। ਲੋਕਾਂ ਦੀਆਂ ਨਜ਼ਰਾਂ ਵਿੱਚ ਤਾਂ ਉਹ ਝੱਲਾ ਮੰਨਿਆ ਜਾਂਦਾ ਹੈ ਜਦੋਂ ਮਨੁੱਖ ਸਿਰਫ ਰਜ਼ਾ ਵਿੱਚ ਰਾਜ਼ੀ ਰਹਿਣ ਦੀ ਹੀ ਕਾਰ ਕਰਦਾ ਹੈ। ਹਰੇਕ ਕਿਰਤਕਾਰ ਵਿੱਚ ਪ੍ਰਭੂ ਦੀ ਰਜ਼ਾ ਨੂੰ ਹੀ ਮੁੱਖ ਮੰਨਦਾ ਹੈ। ਹੁਕਮ ਪਛਾਣੈ ਖਸਮ ਕਾ ਦੂਜੀ ਅਵਰ ਸਿਆਣਪ ਕਾਏ। ਜਦੋਂ ਮਨੁੱਖ ਪ੍ਰਮਾਤਮਾ ਦੀ ਰਜ਼ਾ ਨੂੰ ਸਮਝਣ ਲੱਗ ਪੈਂਦਾ ਹੈ, ਰਜ਼ਾ ਦੇ ਉਲਟ ਤੁਰਨ ਲਈ ਆਪਣੀ ਕਿਸੇ ਹੋਰ ਚਤੁਰਾਈ ਦਾ ਆਸਰਾ ਨਹੀਂ ਲੈਂਦਾ। ਤੋ ਦੀਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ। ਤਦੋਂ ਮਨੁੱਖ ਦੁਨੀਆ ਦੀਆਂ ਨਿਗਾਹਾਂ ਵਿੱਚ ਝੱਲਾ ਜਾਣਿਆ ਜਾਂਦਾ ਹੈ ਜਦੋਂ ਉਹ ਮਾਲਕ ਪ੍ਰਭੂ ਦਾ ਪਿਆਰ ਹੀ ਆਪਣੇ ਹਿਰਦੇ ਵਿੱਚ ਟਿਕਾਈ ਰੱਖਦਾ ਹੈ। ਮੰਦਾ ਜਾਣੈ ਆਪ ਕੋ, ਮੰਦਾ ਜਾਣੈ ਆਪ ਕੋ ਔਰ ਭਲਾ ਸੰਸਾਰ। ਜਦੋਂ ਆਪਣੇ ਆਪ ਨੂੰ ਹੋਰ ਸਭਨਾਂ ਨਾਲੋਂ ਮਾੜਾ ਸਮਝਦਾ ਹੈ, ਜਦੋਂ ਹੋਰ ਜਗਤ ਨੂੰ ਆਪਣੇ ਨਾਲੋਂ ਚੰਗਾ ਸਮਝਦਾ ਹੈ।
ਮਾਰੂ ਮਹਲਾ ਪਹਿਲਾ। ਇਹ ਧਨ ਸਰਬ ਰਹਿਆ ਭਰਪੂਰ। ਪਰਮਾਤਮਾ ਹਰ ਥਾਂ ਜਰਰੇ ਜਰਰੇ ਵਿੱਚ ਵਿਆਪਕ ਹੈ। ਉਸ ਦਾ ਇਹ ਨਾਮ ਧਨ ਵੀ ਸਭ ਵਿੱਚ ਮੌਜੂਦ ਹੈ। ਗੁਰੂ ਦੀ ਸ਼ਰਨ ਪਿਆਂ ਉਸ ਪ੍ਰਮਾਤਮਾ ਨੂੰ ਹਰ ਥਾਂ ਹੀ ਵੇਖ ਸਕੀਦਾ ਹੈ ਤੇ ਉਸ ਦੀ ਯਾਦ ਨੂੰ ਹਿਰਦੇ ਵਿੱਚ ਵਸਾ ਸਕੀਦਾ ਹੈ। ਮਨਮੁਖ ਫਿਰੈ ਸੇ ਜਾਣੈ ਦੂਰ। ਪਰ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਮਾਇਆ ਦੀ ਖਾਤਰ ਭਟਕਦੇ ਫਿਰਦੇ ਹਨ ਅਤੇ ਉਹ ਬੰਦੇ ਪਰਮਾਤਮਾ ਨੂੰ, ਪਰਮਾਤਮਾ ਦੇ ਨਾਮ ਧਨ ਨੂੰ ਕਿਤੇ ਦੂਰ ਦੁਰੇਡੇ ਥਾਂ ਤੇ ਸਮਝਦੇ ਹਨ। ਸੋ ਧਨ ਵਖਰ ਨਾਮ ਹਿਰਦੈ ਹਮਾਰੇ। ਹੇ ਪ੍ਰਭੂ ਮਿਹਰ ਕਰ, ਤੇਰਾ ਇਹ ਨਾਮ ਧਨ, ਇਹ ਨਾਮ ਵਖਰ ਮੇਰੇ ਹਿਰਦੇ ਵਿੱਚ ਵਸ ਪਏ। ਜਿਸ ਤੂੰ ਦੇ ਤਿਸੈ ਨਿਸਤਾਰੈ ਰਹਾਉ। ਜਿਸ ਮਨੁੱਖ ਨੂੰ ਤੂੰ ਆਪਣਾ ਨਾਮ ਧਨ, ਨਾਮ ਵਖਰ ਦਿੰਦਾ ਹੈ, ਉਸ ਨੂੰ ਇਹ ਨਾਮ ਧਨ ਮਾਇਆ ਦੀ ਤ੍ਰਿਸ਼ਨਾ ਦੇ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਇਹ ਨਾ ਇਹ ਧਨ ਜਲੈ ਨਾ ਤਸਕਰ ਲੈ ਜਾਏ। ਨਾ ਇਹ ਧਨ ਸੜਦਾ ਹੈ ਤੇ ਨਾ ਚੋਰ ਇਹਨੂੰ ਚੋਰੀ ਕਰ ਸਕਦੇ ਹਨ। ਨਾ ਇਹ ਧਨ ਡੂਬੈ ਨਾ ਇਸ ਧਨ ਕੋ ਮਿਲੈ ਸਜਾਏ। ਇਹ ਧਨ ਪਾਣੀਆਂ ਹੜ੍ਹਾਂ ਵਿੱਚ ਵੀ ਡੁੱਬਦਾ ਨਹੀਂ ਹੈ ਅਤੇ ਨਾ ਹੀ ਇਸ ਧਨ ਦੀ ਖਾਤਰ ਕਿਸੇ ਨੂੰ ਕੋਈ ਦੰਡ ਮਿਲਦਾ ਹੈ। ਇਸ ਧਨ ਕੀ ਦੇਖੋ ਵਡਿਆਈ। ਵੇਖੋ ਇਸ ਧਨ ਦਾ ਵੱਡਾ ਗੁਣ ਇਹ ਹੈ ਕਿ ਜਿਸ ਮਨੁੱਖ ਦੇ ਪਾਸ ਇਹ ਧਨ ਹੈ, ਸਹਜੇ ਮਾਤੇ ਅਨ ਦਿਨ ਜਾਈ। ਉਸ ਦੀ ਜ਼ਿੰਦਗੀ ਦਾ ਹਰੇਕ ਦਿਹਾੜਾ ਅਡੋਲ ਅਵਸਥਾ ਵਿੱਚ ਮਸਤ ਰਿਹਾਂ ਹੀ ਗੁਜ਼ਰਦਾ ਹੈ। ਇੱਕ ਬਾਤ ਅਨੂਪ ਸੁਨੋ ਨਰ ਭਾਈ। ਹੇ ਭਾਈ ਜਨੋ, ਇਸ ਨਾਮ ਧਨ ਦੀ ਬਾਬਤ ਇੱਕ ਹੋਰ ਸੋਹਣੀ ਗੱਲ ਵੀ ਸੁਣੋ। ਇਹ ਧਨ ਬਿਨ ਕਹੋ ਕਿਨੈ ਪਰਮ ਗਤ ਪਾਈ। ਇਸ ਧਨ ਤੋਂ ਬਿਨਾਂ ਵੀ ਦੱਸੋ ਕਿਸੇ ਨੇ ਭਲਾ ਪ੍ਰਮਾਤਮਾ ਨਾਲ ਸਾਂਝ ਪਾਈ ਹੈ? ਕਿਸੇ ਦੀ ਆਤਮਿਕ ਉੱਚੀ ਅਵਸਥਾ ਬਣੀ ਹੈ? ਭਣਤ ਨਾਨਕ ਅਕਥ ਕੀ ਕਥਾ ਸੁਣਾਈ। ਨਾਨਕ ਆਖਦਾ ਹੈ, ਜਿਸ ਦੇ ਗੁਣ ਕਿਸੇ ਪਾਸੋਂ ਬਿਆਨ ਨਹੀਂ ਹੋ ਸਕਦੇ, ਉਸ ਪ੍ਰਮਾਤਮਾ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਉਹ ਮਨੁੱਖ ਸੁਣਾਉਂਦਾ ਹੈ। ਸਤਿਗੁਰ ਮਿਲੈ ਤਾਂ ਇਹ ਧਨ ਪਾਏ। ਜਦੋਂ ਕਿਸੇ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ, ਤਦੋਂ ਉਹ ਇਹ ਨਾਮ ਧਨ ਹਾਸਲ ਕਰ ਲੈਂਦਾ ਹੈ। ਮਾਰੂ ਮਹਲਾ ਪਹਿਲਾ। ਸੂਰ ਸੱਸ ਸੋਸਲੈ ਸੋਮ ਸਰ।
ਪੋਖ ਲੈ। ਸੂਰ ਸਰ ਸੋਸ ਲੈ, ਸੋਮ ਸਰ ਪੋਖ ਲੈ, ਜੁਗਤ ਕਰ ਮਰਤ ਸੋ ਸੰਬੰਧ ਕੀਜੈ। ਹੇ ਜੋਗੀ, ਤੂੰ ਤਾਪਸੀ ਸੁਭਾਅ ਨੂੰ ਦੂਰ ਕਰ। ਇਹ ਹੈ ਸੱਜੀ ਨਾਸ ਦੇ ਰਸਤੇ ਪ੍ਰਾਣ ਉਤਾਰਨੇ। ਸ਼ਾਂਤੀ ਸੁਭਾਅ ਨੂੰ ਆਪਣੇ ਅੰਦਰ ਤਕੜਾ ਕਰ। ਇਹ ਹੈ ਖੱਬੀ ਨਾਸ ਦੇ ਰਸਤੇ ਪ੍ਰਾਣ ਚੜਾਣੇ। ਸਵਾਸ ਸਵਾਸ ਨਾਮ ਜਪਣ ਵਾਲਾ ਜ਼ਿੰਦਗੀ ਦਾ ਸੁਚੱਜਾ ਢੰਗ ਬਣਾ। ਇਹ ਹੈ ਪ੍ਰਾਣਾਂ ਨੂੰ ਸੁਖਮਨਾ ਨਾੜੀ ਵਿੱਚ ਟਿਕਾਣਾ। ਬਸ ਹੇ ਜੋਗੀ, ਪ੍ਰਮਾਤਮਾ ਦੇ ਚਰਨਾਂ ਵਿੱਚ ਜੁੜਨ ਦਾ ਕੋਈ ਅਜਿਹਾ ਮੇਲ ਮਿਲਾਓ। ਮੀਨ ਕੀ ਚੱਪਲ ਸਿਉ ਜੁਗਤ ਮਨ ਰਾਖੀਐ, ਉਡੈ ਨਾ ਹੰਸ ਨਾ ਕੰਧ ਛੀਜੈ। ਇਸ ਤਰੀਕੇ ਨਾਲ ਮੱਛੀ ਵਰਗਾ ਚੰਚਲ ਮਨ ਵਸ ਵਿੱਚ ਰੱਖ ਸਕੀਦਾ ਹੈ। ਮਨ ਵਿਕਾਰਾਂ ਵੱਲ ਨਹੀਂ ਦੌੜਦਾ, ਨਾ ਹੀ ਸਰੀਰ ਵਿਕਾਰਾਂ ਵਿੱਚ ਪੈ ਕੇ ਖੁਆਰ ਹੁੰਦਾ ਹੈ। ਮੂੜੇ ਕਾਇਚੇ ਭਰਮ ਭੁੱਲਾ, ਮੂਰਖਾ, ਤੂੰ ਪ੍ਰਾਣਾਯਾਮ ਦੇ ਭੁਲੇਖੇ ਵਿੱਚ ਪੈ ਕੇ ਕਿਉਂ ਜੀਵਨ ਦੇ ਅਸਲੀ ਤੋਂ ਲਾਂਭੇ ਜਾ ਰਿਹਾ ਹੈ? ਨਾਹ ਚੀਨਿਆ ਪਰਮਾਨੰਦ ਬੈਰਾਗੀ ਰਹਾਉ। ਹੇ ਜੋਗੀ, ਤੂੰ ਜਗਤ ਦੀ ਮਾਇਆ ਵੱਲੋਂ ਵੈਰਾਗਵਾਨ ਹੋ ਕੇ ਉੱਚੇ ਤੋਂ ਉੱਚੇ ਆਤਮਕ ਆਨੰਦ ਦੇ ਮਾਲਕ ਪ੍ਰਮਾਤਮਾ ਨੂੰ ਅਜੇ ਤੱਕ ਪਛਾਣ ਨਹੀਂ ਸਕਿਆ। ਅਜਰ ਗਹੁ ਜਾਰ ਲੈ, ਅਮਰ ਗਹੁ ਮਾਰ ਲੈ, ਭ੍ਰਾਂਤ ਤਜ ਛੋੜ ਤੋ ਆਪਿਓ ਪੀਜੈ। ਹੇ ਜੋਗੀ, ਜਰਾ ਰਹਿਤ ਪ੍ਰਭੂ ਦੇ ਮੇਲ ਦੇ ਰਾਹ ਵਿੱਚ ਰੋਕ ਪਾਉਣ ਵਾਲੇ ਮੋਹ ਨੂੰ ਆਪਣੇ ਅੰਦਰੋਂ ਸਾੜ ਦੇ। ਮੌਤ ਹਰੀ ਦੇ ਮਿਲਾਪ ਦੇ ਰਸਤੇ ਵਿੱਚ ਵਿਘਨ ਪਾਉਣ ਵਾਲੇ ਮਨ ਨੂੰ ਵਸ ਵਿੱਚ ਕਰ ਰੱਖ, ਭਟਕਣਾ ਛੱਡ ਦੇ, ਤਦੋਂ ਹੀ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀ ਸਕਦਾ ਹੈ। ਮੀਨ ਕੀ ਚੱਪਲ ਸਿਉ ਜੁਗਤ ਮਨ ਰਾਖੀਐ, ਉਡੈ ਨਾ ਹੰਸ ਨਾ ਕੰਧ ਛੀਜੈ। ਇਸੇ ਤਰ੍ਹਾਂ ਮੱਛੀ ਵਰਗਾ ਚੰਚਲ ਮਨ ਕਾਬੂ ਵਿੱਚ ਰੱਖ ਸਕੀਦਾ ਹੈ। ਮਨ ਵਿਕਾਰਾਂ ਵੱਲ ਦੌੜਨੋਂ ਹਟ ਜਾਂਦਾ ਹੈ, ਸਰੀਰ ਵੀ ਵਿਕਾਰਾਂ ਵਿੱਚ ਪੈ ਕੇ ਖੁਆਰ ਹੋਣੋਂ ਬਚ ਜਾਂਦਾ ਹੈ। ਭਣਤ ਨਾਨਕ ਜਨੋ ਰਵੈ ਜੇ ਹਰ ਮਨੋ ਮਨ ਪਵਨ ਸਿਉ ਅੰਮ੍ਰਿਤ ਪੀਜੈ।
ਦਾਸ ਨਾਨਕ ਆਖਦਾ ਹੈ, ਜੇ ਮਨੁੱਖ ਦਾ ਮਨ ਪਰਮਾਤਮਾ ਦਾ ਸਿਮਰਨ ਕਰੇ ਤਾਂ ਮਨੁੱਖ ਮਨ ਦੀ ਇਕਾਗਰਤਾ ਨਾਲ ਸਵਾਸ ਸਵਾਸ ਨਾਮ ਜਪ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਂਦਾ ਹੈ। ਮੀਨ ਕੀ ਚੱਪਲ ਸਿਉ ਜੁਗਤ ਮਨ ਰਾਖੀਐ, ਉੱਡੈ ਨਾ ਹੰਸ ਨਾ ਕੰਧ ਛੀਜੈ। ਇਸ ਤਰੀਕੇ ਨਾਲ ਮੱਛੀ ਦੀ ਚੰਚਲਤਾ ਵਾਲਾ ਮਨ ਵਸ ਵਿੱਚ ਰੱਖ ਸਕੀਦਾ ਹੈ। ਮਨ ਵਿਕਾਰਾਂ ਵੱਲ ਨਹੀਂ ਦੌੜਦਾ ਤੇ ਸਰੀਰ ਵੀ ਵਿਕਾਰਾਂ ਵਿੱਚ ਖਚਤ ਨਹੀਂ ਹੁੰਦਾ। ਮਾਰੂ ਮਹੱਲਾ ਪਹਿਲਾ। ਮਾਇਆ ਮੁਈ ਨਾ ਮਨ ਮੂਵਾ, ਸਰ ਲਹਰੀ ਮੈਂ ਮਤ। ਜਿਹੜਾ ਮਨੁੱਖ ਮਾਲਕ ਪ੍ਰਭੂ ਨੂੰ ਆਪਣੇ ਅੰਦਰ ਵਸਦਾ ਨਹੀਂ ਵੇਖਦਾ, ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦਾ, ਉਸ ਦੀ ਮਾਇਆ ਦੀ ਤ੍ਰਿਸ਼ਨਾ ਨਹੀਂ ਮੁੱਕਦੀ, ਉਸ ਦਾ ਮਨ ਵਿਕਾਰਾਂ ਵੱਲੋਂ ਨਹੀਂ ਹਟਦਾ, ਉਸ ਦਾ ਹਿਰਦਾ ਸਰੋਵਰ ਮੈਂ ਮੈਂ ਦੀਆਂ ਲਹਿਰਾਂ ਨਾਲ ਭਰਪੂਰ ਰਹਿੰਦਾ ਹੈ। ਬੋਹਿਥ ਜਲ ਸਿਰ ਤਰ ਟਿਕੈ ਸਾਚਾ ਵਖਰ ਜਿਤ। ਉਹੀ ਜੀਵਨ ਬੇੜਾ ਸੰਸਾਰ ਸਮੁੰਦਰ ਦੀਆਂ ਲਹਿਰਾਂ ਵਿਕਾਰਾਂ ਦੇ ਪਾਣੀ ਉੱਤੇ ਤਰ ਕੇ ਪ੍ਰਭੂ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ, ਜਿਸ ਵਿੱਚ ਸਦਾ ਥਿਰ ਰਹਿਣ ਵਾਲਾ ਨਾਮ ਸੁਭਦਾ ਹੈ। ਮਾਣਕ ਮਨ ਮੈਂ ਮਨ ਮਾਰਸੀ, ਸੱਚ ਨ ਲਾਗੈ ਕਤ। ਜਿਸ ਮਨ ਵਿੱਚ ਨਾਮ ਮੋਤੀ ਵਸਦਾ ਹੈ, ਉਸ ਮਨ ਨੂੰ ਉਹ ਮੋਤੀ ਵਿਕਾਰਾਂ ਵੱਲੋਂ ਬਚਾ ਲੈਂਦਾ ਹੈ। ਸੱਚੇ ਨਾਮ ਵਿੱਚ ਜੁੜੇ ਰਹਿਣ ਦੇ ਕਾਰਨ ਉਸ ਮਨ ਵਿੱਚ ਤਰੇੜ ਨਹੀਂ ਆਉਂਦੀ, ਉਹ ਮਨ ਮਾਇਆ ਵਿੱਚ ਡੋਲਦਾ ਨਹੀਂ। ਰਾਜਾ ਤਖਤ ਟਿਕੈ ਗੁਣੀ, ਭੈ ਪੰਚਾਇਣ ਰਤ। ਪ੍ਰਭੂ ਦੇ ਡਰ ਅਦਬ ਵਿੱਚ ਰਤਾ ਹੋਇਆ ਜੀਵਾਤਮਾ ਪ੍ਰਭੂ ਦੇ ਗੁਣਾਂ ਵਿੱਚ ਪ੍ਰਵਿਰਤ ਰਹਿਣ ਕਰਕੇ ਅੰਦਰ ਹੀ ਹਿਰਦੇ ਤਖਤ ਉੱਤੇ ਟਿਕਿਆ ਰਹਿੰਦਾ ਹੈ, ਬਾਹਰ ਨਹੀਂ ਭਟਕਦਾ। ਬਾਬਾ ਸਾਚਾ ਸਾਹਿਬ ਦੂਰ ਨਾ ਦੇਖ। ਹੇ ਭਾਈ, ਸਦਾ ਕਾਇਮ ਰਹਿਣ ਵਾਲੇ ਮਾਲਕ ਪ੍ਰਭੂ ਨੂੰ ਆਪਣੇ ਆਪ ਤੋਂ ਦੂਰ ਵਸਦਾ ਨਾ ਸਮਝ। ਸੱਚਾ ਮਾਲਕ ਤੇਰੇ ਆਪਣੇ ਅੰਦਰ ਵਸ ਰਿਹਾ ਹੈ। ਸਰਬ ਜੋਤ ਜਗ ਜੀਵਨਾ, ਸਿਰ ਸਿਰ ਸਾਚਾ ਲੇਖ ਰਹਾਉ। ਉਸ ਜਗਤ ਦੇ ਆਸਰੇ ਪ੍ਰਭੂ ਦੀ ਜੋਤ ਸਭ ਜੀਵਾਂ ਦੇ ਅੰਦਰ ਮੌਜੂਦ ਹੈ। ਪ੍ਰਭੂ ਦਾ ਹੁਕਮ ਹਰੇਕ ਜੀਵ ਦੇ ਉੱਤੇ ਸਦਾ ਅਟਲ ਹੈ। ਬ੍ਰਹਮਾ ਵਿਸ਼ਨ ਰਿਖੀ ਮੁਨੀ, ਸ਼ੰਕਰ ਇੰਦ ਤਪੈ ਪੇਖਾਰੀ। ਬ੍ਰਹਮਾ, ਵਿਸ਼ਨੂੰ, ਸਿਵ, ਇੰਦਰ ਹੋਰ ਅਨੇਕਾਂ ਰਿਸ਼ੀ ਮੁਨੀ, ਚਾਹੇ ਕੋਈ ਤਪ ਕਰਦਾ ਹੈ, ਚਾਹੇ ਕੋਈ ਤਿਆਗੀ ਹੈ, ਮਾਨੈ ਹੁਕਮ ਸੋ ਹੈ ਦਰ ਸਾਚੈ, ਆਕੀ ਮਰੈ ਅਫਾਰੀ।
ਉਹੀ ਪ੍ਰਮਾਤਮਾ ਦੇ ਦਰ ਤੇ ਸੋਭਾ ਪਾਉਂਦਾ ਹੈ ਜੋ ਪ੍ਰਮਾਤਮਾ ਦਾ ਹੁਕਮ ਮੰਨਦਾ ਹੈ, ਜੋ ਪ੍ਰਮਾਤਮਾ ਦੀ ਰਜ਼ਾ ਵਿੱਚ ਆਪਣੀ ਮਰਜ਼ੀ ਲੀਨ ਕਰਦਾ ਹੈ। ਆਪਣੀ ਮਨ ਮਰਜ਼ੀ ਕਰਨ ਵਾਲੇ ਅਹੰਕਾਰੀ ਆਤਮਿਕ ਮੌਤੇ ਮਰਦੇ ਹਨ। ਜੰਗਮ ਜੋਧ ਜਤੀ ਸੰਨਿਆਸੀ ਗੁਰ ਪੂਰੈ ਵਿਚਾਰੀ। ਅਸਾਂ ਗੁਰੂ ਦੇ ਰਾਹੀਂ ਇਹ ਵਿਚਾਰ ਕੇ ਵੇਖ ਲਿਆ ਹੈ, ਜੰਗਮ ਹੋਣ, ਯੋਧੇ ਹੋਣ, ਜਤੀ ਹੋਣ, ਸੰਨਿਆਸੀ ਹੋਣ, ਬਿਨ ਸੇਵਾ ਫਲ ਕਬਹੂ ਨ ਪਾਵਸ, ਸੇਵਾ ਕਰਨੀ ਸਾਰੀ। ਪ੍ਰਭੂ ਦੀ ਸੇਵਾ ਭਗਤੀ ਤੋਂ ਬਿਨਾਂ ਕਦੇ ਵੀ ਕੋਈ ਆਪਣੀ ਘਾਲ ਕਮਾਈ ਦਾ ਫਲ ਪ੍ਰਾਪਤ ਨਹੀਂ ਕਰ ਸਕਦਾ। ਸੇਵਾ ਸਿਮਰਨ ਹੀ ਸਭ ਤੋਂ ਸ੍ਰੇਸ਼ਟ ਕਰਨੀ ਹੈ। ਨਿਰਧਨਿਆ ਧਨ, ਨਿਗੁਰਿਆਂ ਗੁਰ, ਨਿਮਾਣਿਆ ਤੂੰ ਮਾਣ। ਹੇ ਪ੍ਰਭੂ, ਗਰੀਬਾਂ ਵਾਸਤੇ ਤੇਰਾ ਨਾਮ ਖਜ਼ਾਨਾ ਹੈ। ਗਰੀਬ ਹੁੰਦਿਆਂ ਵੀ ਉਹ ਬਾਦਸ਼ਾਹਾਂ ਵਾਲਾ ਦਿਲ ਰੱਖਦੇ ਹਨ। ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ, ਉਹਨਾਂ ਦਾ ਤੂੰ ਰਾਹਬਰ ਬਣਦਾ ਹੈ। ਜਿਨ੍ਹਾਂ ਨੂੰ ਕੋਈ ਮਾਣ ਆਦਰ ਨਹੀਂ ਦਿੰਦਾ, ਨਾਮ ਦਾਤ ਦੇ ਕੇ ਉਹਨਾਂ ਨੂੰ ਜਗਤ ਵਿੱਚ ਆਦਰ ਦਿਵਾਉਂਦਾ ਹੈ। ਅੰਧੁਲੇ ਮਾਣਕ ਗੁਰ ਪਕੜਿਆ, ਨਿਤਾਣਿਆ ਤੂੰ ਤਾਣ। ਜਿਸ ਵੀ ਆਤਮਕ ਅੱਖਾਂ ਵੱਲੋਂ ਅੰਨ੍ਹੇ ਨੇ ਗੁਰੂ ਜੋਤੀ ਦਾ ਪੱਲਾ ਫੜਿਆ ਹੈ, ਉਸ ਨਿਆਸਰੇ ਦਾ ਤੂੰ ਆਸਰਾ ਬਣ ਜਾਂਦਾ ਹੈ। ਹੋਮ ਤਪਾ ਨਾਹੀ ਜਾਣਿਆ, ਗੁਰਮਤਿ ਸਾਚ ਪਛਾਣ। ਹੋਮ ਜਪ ਆਦਿਕਾਂ ਦੇ ਰਾਹੀਂ ਪ੍ਰਮਾਤਮਾ ਨਾਲ ਸਾਂਝ ਨਹੀਂ ਬਣਦੀ। ਗੁਰੂ ਦੀ ਦਿੱਤੀ ਮੱਤ ਤੇ ਤੁਰਿਆਂ ਉਹ ਸਦਾ ਥਿਰ ਪ੍ਰਭੂ ਜੀਵ ਦਾ ਦਰਦੀ ਬਣ ਜਾਂਦਾ ਹੈ। ਨਾਮ ਬਿਨਾ ਨਾਹੀ ਦਰ ਢੋਈ, ਝੂਠਾ ਆਵਣ ਜਾਣ। ਪਰਮਾਤਮਾ ਦੇ ਨਾਮ ਤੋਂ ਬਿਨਾ ਪਰਮਾਤਮਾ ਦੇ ਦਰ ਤੇ ਸਹਾਰਾ ਨਹੀਂ ਮਿਲਦਾ। ਜੰਮਣ ਮਰਨ ਦਾ ਨਾਸ਼ਵੰਤ ਗੇੜ ਬਣਿਆ ਰਹਿੰਦਾ ਹੈ। ਸਾਚਾ ਨਾਮ ਸਾਲਾਹੀਐ, ਸਾਚੇ ਤੇ ਤ੍ਰਿਪਤ ਹੋਏ। ਹੇ ਭਾਈ, ਪਰਮਾਤਮਾ ਦਾ ਸਦਾ ਕਾਇਮ ਰਹਿਣ ਵਾਲਾ ਨਾਮ ਸਦਾ ਵਡਿਆਉਣਾ ਚਾਹੀਦਾ ਹੈ। ਸੱਚੇ ਨਾਮ ਦੀ ਹੀ ਬਰਕਤ ਨਾਲ ਸੰਤੋਖੀ ਜੀਵਨ ਮਿਲਦਾ ਹੈ। ਗਿਆਨ ਰਤਨ ਮਨ ਮਾਂਜੀਐ, ਬਹੁੜ ਨਾ ਮੈਲਾ ਹੋਏ। ਪ੍ਰਭੂ ਦੀ ਡੂੰਘੀ ਸਾਂਝ ਰੂਪ ਰਤਨ ਨਾਲ ਮਨ ਨੂੰ ਲਿਸ਼ਕਾਣਾ ਚਾਹੀਦਾ ਹੈ। ਮੁੜ ਇਹ ਵਿਕਾਰਾਂ ਵਿੱਚ ਮੈਲਾ ਨਹੀਂ ਹੁੰਦਾ। ਜਬ ਲਗ ਸਾਹਿਬ ਮਨ ਵਸੈ, ਤਬ ਲਗ ਬਿਗਨ ਨਾ ਹੋਏ। ਪ੍ਰਭੂ ਮਾਲਕ ਜਦ ਤੱਕ ਮਨ ਵਿੱਚ ਵਸਿਆ ਰਹਿੰਦਾ ਹੈ, ਜੀਵਨ ਸਫ਼ਰ ਵਿੱਚ ਵਿਕਾਰਾਂ ਵੱਲੋਂ ਕੋਈ ਰੋਕ ਨਹੀਂ ਪੈਂਦੀ। ਨਾਨਕ ਸਿਰ ਦੇ ਛੁੱਟੀਐ, ਮਨ ਤਨ ਸਾਚਾ ਸੋਏ। ਹੇ ਨਾਨਕ, ਆਪਾ ਭਾਉ ਗਵਾਇਆਂ ਹੀ ਵਿਕਾਰਾਂ ਤੋਂ ਖਲਾਸੀ ਮਿਲਦੀ ਹੈ ਤੇ ਉਹ ਸਦਾ ਥਿਰ ਪ੍ਰਭੂ ਮਨ ਵਿੱਚ ਤੇ ਸਰੀਰ ਵਿੱਚ ਟਿਕਿਆ ਰਹਿੰਦਾ ਹੈ।
ਮਾਰੂ ਮਹਲਾ ਪਹਿਲਾ। ਜੋਗੀ ਜੁਗਤ ਨਾਮ ਨਿਰਮਾਇਲ, ਤਾਂ ਕੇ ਮੈਲ ਨ ਰਾਤੀ। ਜਿਸ ਜੋਗੀ ਦੀ ਜੀਵਨ ਜੁਗਤ ਪ੍ਰਮਾਤਮਾ ਦਾ ਪਵਿੱਤਰ ਨਾਮ ਸਿਮਰਨਾ ਹੈ, ਉਸ ਦੇ ਮਨ ਵਿੱਚ ਵਿਕਾਰਾਂ ਵਾਲੀ ਰਤਾ ਵੀ ਮੈਲ ਨਹੀਂ ਰਹਿ ਜਾਂਦੀ। ਪ੍ਰੀਤਮ ਨਾਥ ਸਦਾ ਸੱਚ ਸੰਗੇ, ਜਨਮ ਮਰਨ ਗਤ ਬੀਤੀ। ਸਭਨਾਂ ਦਾ ਪਿਆਰਾ, ਸਭਨਾਂ ਦਾ ਖਸਮ ਤੇ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਸਦਾ ਉਸ ਜੋਗੀ ਦੇ ਹਿਰਦੇ ਵਿੱਚ ਵਸਦਾ ਹੈ। ਇਸ ਵਾਸਤੇ ਜਨਮ ਮਰਨ ਦਾ ਗੇੜ ਪੈਦਾ ਕਰਨ ਵਾਲੀ ਉਸ ਦੀ ਆਤਮਿਕ ਅਵਸਥਾ ਮੁੱਕ ਜਾਂਦੀ ਹੈ। ਗੁਸਾਈ ਤੇਰਾ ਕਹਾਂ ਨਾਮ ਕੈਸੇ ਜਾਤੀ। ਹੇ ਧਰਤੀ ਦੇ ਖਸਮ ਪ੍ਰਭੂ, ਤੇਰਾ ਕੋਈ ਖਸਮ ਖਾਸ ਨਾਮ ਤੇ ਤੇਰੀ ਕੋਈ ਖਾਸ ਜਾਤ ਹੈ? ਜਾਂ ਤੋ ਭੀਤਰ ਮਹਲ ਬੁਲਾਵੈ, ਪੁੱਛੋ ਬਾਤ ਨਿਰੰਤੀ ਰਹਾਉ। ਜਦੋਂ ਤੂੰ ਮੈਨੂੰ ਅੰਤਰ ਆਤਮੇ ਚਰਨਾਂ ਵਿੱਚ ਸੱਦਦਾ ਹੈ, ਜੋੜਦਾ ਹੈ, ਤਦੋਂ ਮੈਂ ਤੇਥੋਂ ਇਹ ਭੇਦ ਦੀ ਗੱਲ ਪੁੱਛਦਾ। ਔਰ ਜਦੋਂ ਤੂੰ ਆਪਣੀ ਮਿਹਰ ਨਾਲ ਮੈਨੂੰ ਆਪਣੇ ਚਰਨਾਂ ਵਿੱਚ ਜੋੜਦਾ ਹੈ, ਤਦੋਂ ਮੈਨੂੰ ਸਮਝ ਆਉਂਦੀ ਹੈ ਕਿ ਨਾ ਕੋਈ ਤੇਰਾ ਖਾਸ ਨਾਮ ਹੈ ਅਤੇ ਨਾ ਹੀ ਤੇਰੀ ਕੋਈ ਖਾਸ ਜਾਤ ਹੈ। ਬ੍ਰਾਹਮਣ ਬ੍ਰਹਮ ਗਿਆਨ ਇਸ਼ਨਾਨੀ, ਹਰ ਗੁਣ ਪੂਜੇ ਪਾਤੀ। ਉਹ ਬ੍ਰਾਹਮਣ ਬ੍ਰਹਮ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ, ਜੋ ਪ੍ਰਮਾਤਮਾ ਦੇ ਗਿਆਨ ਜਲ ਵਿੱਚ ਆਪਣੇ ਮਨ ਨੂੰ ਇਸ਼ਨਾਨ ਕਰਾਉਂਦਾ ਹੈ, ਜੋ ਸਦਾ ਪ੍ਰਭੂ ਦੇ ਗੁਣ ਗਾਉਂਦਾ ਹੈ, ਮਾਨੋ ਫੁੱਲਾਂ ਪੱਤਰਾਂ ਨਾਲ ਪ੍ਰਭੂ ਨੂੰ ਪੂਜਦਾ ਹੈ। ਏਕੋ ਨਾਮ ਏਕ ਨਾਰਾਇਣ, ਤ੍ਰਿਭਵਨ ਏਕਾ ਜੋਤੀ। ਜੋ ਸਿਰਫ ਪ੍ਰਮਾਤਮਾ ਨੂੰ, ਜੋ ਸਿਰਫ ਪ੍ਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਸਦਾ ਵਸਾਈ ਰੱਖਦਾ ਹੈ, ਜਿਸ ਨੂੰ ਇਹ ਸਾਰਾ ਸੰਸਾਰ ਪ੍ਰਭੂ ਦੀ ਜੋਤ ਦਾ ਪਸਾਰਾ ਦਿਸਦਾ ਹੈ। ਜਿਹਵਾ ਡੰਡੀ ਇਹ ਘਟ ਛਾਬਾ, ਤੋਲੋ ਨਾਮ ਅਜਾਚੀ। ਜਿਉਂ-ਜਿਉਂ ਮੈਂ ਆਪਣੀ ਜੀਭ ਨੂੰ ਤੱਕੜੀ ਦੀ ਡੰਡੀ ਬਣਾਉਂਦਾ ਹਾਂ, ਆਪਣੇ ਇਸ ਹਿਰਦੇ ਨੂੰ ਤੱਕੜੀ ਦਾ ਇੱਕ ਛਾਬਾ ਬਣਾਉਂਦਾ ਹਾਂ, ਇਸ ਛਾਬੇ ਵਿੱਚ ਅਤੁੱਲ ਪ੍ਰਭੂ ਦਾ ਨਾਮ ਤੋਲਦਾ ਹਾਂ। ਏਕੋ ਹਾਟ ਸ਼ਾਹ ਸਭਨਾ ਸਿਰ, ਵਣਜਾਰੇ ਇੱਕ ਪਾਤੀ। ਤੇ ਦੂਜੇ ਛਾਬੇ ਵਿੱਚ ਆਪਣੇ ਅੰਦਰੋਂ ਆਪਾ ਭਾਵ ਕੱਢ ਕੇ ਰੱਖੀ ਜਾਂਦਾ ਹਾਂ। ਤਿਉਂ-ਤਿਉਂ ਜਗਤ ਮੈਨੂੰ ਇੱਕ ਹੱਟ ਦਿਸਦਾ ਹੈ, ਜਿੱਥੇ ਸਾਰੇ ਹੀ ਜੀਵ ਇੱਕੋ ਕਿਸਮ ਦੇ ਭਾਵ ਪ੍ਰਭੂ ਨਾਮ ਦੇ ਵਣਜਾਰੇ ਦਿਸਦੇ ਹਨ ਤੇ ਸਭਨਾਂ ਦੇ ਸਿਰ ਉੱਤੇ ਭਾਵ ਸਭਨਾਂ ਨੂੰ ਜਿੰਦ ਪਿੰਡ ਦੀ ਰਾਸ ਦੇਣ ਵਾਲਾ ਸ਼ਾਹ ਪ੍ਰਮਾਤਮਾ ਆਪ ਹੈ।
ਦੋਵੇਂ ਸਿਰੇ ਸਤਿਗੁਰੂ ਨਿਬੇੜੇ, ਸੋ ਬੁਝੈ ਜਿਸ ਏਕ ਲਿਵ ਲਾਗੀ, ਜਿਉ ਰਹੈ ਨਿਭਰਾਤੀ। ਗੁਰੂ ਸ਼ਬਦ ਦੀ ਬਰਕਤ ਨਾਲ ਜਿਸ ਮਨੁੱਖ ਦੀ ਸੁਰਤ ਇੱਕ ਪਰਮਾਤਮਾ ਵਿੱਚ ਟਿਕੀ ਰਹਿੰਦੀ ਹੈ, ਜੋ ਅੰਤਰਾਤਮਿਕ ਭਟਕਣਾ ਰਹਿਤ ਹੋ ਜਾਂਦਾ ਹੈ, ਉਸ ਨੂੰ ਸਹੀ ਜੀਵਨ ਜੁਗਤ ਦੀ ਸਮਝ ਆ ਜਾਂਦੀ ਹੈ। ਸਤਿਗੁਰੂ ਉਸ ਦਾ ਜਨਮ ਮਰਨ ਦਾ ਗੇੜ ਮੁਕਾ ਦਿੰਦਾ ਹੈ। ਸ਼ਬਦ ਵਸਾਏ ਭਰਮ ਚੁਕਾਏ, ਸਦਾ ਸੇਵਕ ਦਿਨ ਰਾਤੀ। ਉਹ ਗੁਰੂ ਦਾ ਸ਼ਬਦ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਇਸ ਤਰ੍ਹਾਂ ਆਪਣੇ ਮਨ ਦੀ ਭਟਕਣਾ ਮੁਕਾਉਂਦਾ ਹੈ ਤੇ ਦਿਨ ਰਾਤ ਸਦਾ ਦਾ ਸੇਵਕ ਬਣਿਆ ਰਹਿੰਦਾ ਹੈ। ਊਪਰ ਗਗਨਾ ਗਗਨ ਪਰ ਗੋਰਖ, ਤਾਂ ਕਾ ਅਗੰਮ ਗੁਰੂ ਪੁੰਨ ਵਾਸੀ। ਦੁਨੀਆ ਦੇ ਮਾਇਕ ਫੁਰਨਿਆਂ ਦੀ ਪਹੁੰਚ ਤੋਂ ਦੂਰ ਉੱਚਾ ਉਚਿਤ ਆਕਾਸ਼ ਹੈ, ਉਹ ਆਤਮਿਕ ਅਵਸਥਾ ਹੈ ਜਿੱਥੇ ਸ੍ਰਿਸ਼ਟੀ ਦਾ ਪਾਲਕ ਪਰਮਾਤਮਾ ਵਸ ਸਕਦਾ ਹੈ। ਉਸ ਪ੍ਰਭੂ ਦੇ ਮਿਲਾਪ ਦਾ ਉਹ ਟਿਕਾਣਾ ਅਪਹੁੰਚ ਹੈ, ਕਿਉਂਕਿ ਜੀਵ ਮੁੜ ਮੁੜ ਮਾਇਆ ਵੱਲ ਪਰਤਦਾ ਰਹਿੰਦਾ ਹੈ। ਫਿਰ ਵੀ ਗੁਰੂ ਦੇ ਰਾਹੀਂ ਉਸ ਟਿਕਾਣੇ ਦਾ ਵਸਨੀਕ ਬਣ ਜਾਈਦਾ ਹੈ। ਗੁਰ ਬਚਨੀ ਬਾਹਰ ਘਰ ਏਕੋ, ਨਾਨਕ ਭਇਆ ਉਦਾਸੀ। ਨਾਨਕ ਗੁਰੂ ਦੇ ਦੱਸੇ ਰਸਤੇ ਤੇ ਤੁਰ ਕੇ ਜਗਤ ਦੇ ਮੋਹ ਤੋਂ ਉਪਰਾਮ ਹੋ ਗਿਆ। ਇਸ ਤਰ੍ਹਾਂ ਆਪਣੇ ਅੰਦਰ ਦੇ ਸਾਰੇ ਜਗਤ ਵਿੱਚ ਇੱਕ ਪ੍ਰਭੂ ਨੂੰ ਹੀ ਵੇਖਦਾ ਹੈ।